ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਹਰਜਿੰਦਰ ਸਿੰਘ ਕੇਸਰ ਸਿੰਘ ਵਾਲੀਆ। ਇੱਕ ਬਹੁਤ ਹੀ ਸੋਹਣਾ ਸੁਨੇਹਾ ਜੋ ਲਿਖਿਆ ਭੈਣ ਸਰਬਜੀਤ ਕੌਰ ਢਿੱਲੋਂ ਜੀ ਨੇ, ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਭੈਣ ਨੇ। ਮੈਨੂੰ ਆਸ ਆ ਤੁਹਾਨੂੰ ਬਹੁਤ ਹੀ ਪਸੰਦ ਆਉਣਗੀਆਂ। ਜ਼ਿੰਦਗੀ ਤੋਂ ਭੱਜਣਾ ਨਾ ਮਸਲੇ ਦਾ ਹੱਲ ਜੀ, ਆਪੇ ਸਮਾਂ ਬਦਲੂਗਾ, ਅੱਜ ਨਹੀਂ ਤਾਂ ਕੱਲ੍ਹ ਜੀ। ਔਖਾ ਟਾਈਮ ਦੇਖ ਤੂੰ ਐਵੇਂ ਘਬਰਾ ਗਿਆ, ਡਰ ਗਿਆ ਮੁਸ਼ਕਲਾਂ ਤੋਂ, ਭੱਜ ਮੌਤ ਵੱਲ ਆ ਗਿਆ। ਸੋਚਿਆ ਨਾ ਮਾਪਿਆਂ ਦਾ, ਨਾ ਹੀ ਰਹੇ ਸਾਕਾਂ ਦਾ, ਭੋਰਾ ਨਹੀਂ ਖਿਆਲ ਆਇਆ ਤੈਨੂੰ ਨਿੱਕਿਆਂ ਜਵਾਕਾਂ ਦਾ। ਛੱਡ ਤੁਰ ਗਿਆ ਬਾਪ, ਰੋਣੇ ਟੱਬਰਾਂ ਨੂੰ ਪਾ ਗਿਆ। ਮੁਸੀਬਤਾਂ ਤੋਂ ਭੱਜਣ ਦਾ ਰਾਹ ਸੌਖਾ ਹੀ ਥਿਆ ਗਿਆ। ਬੁਜ਼ਦਿਲੀ ਵਾਲਾ ਨਾ ਤੂੰ ਰਾਹ ਅਪਣਾਉਣਾ ਸੀ, ਬੁਜ਼ਦਿਲੀ ਵਾਲਾ ਨਾ ਤੂੰ ਰਾਹ ਅਪਣਾਉਣਾ ਸੀ, ਲੜ ਕੇ ਹਾਲਾਤਾਂ ਨਾਲ ਰਸਤਾ ਬਣਾਉਣਾ ਸੀ। ਮਰਨਾ ਨਾ ਹੁੰਦੇ ਕਦੇ ਬਹਾਦਰੀ ਦੇ ਕੰਮ ਜੀ, ਮਰਨਾ ਨਾ ਹੁੰਦੇ ਕਦੇ ਬਹਾਦਰੀ ਦੇ ਕੰਮ ਜੀ। ਲੜੋ ਮੁਸ਼ਕਲਾਂ ਨਾਲ, ਖੜ੍ਹੇ ਰਹੋ ਬਣ ਥੰਮ੍ਹ ਜੀ, ਖੜ੍ਹੇ ਰਹੋ ਬਣ ਥੰਮ੍ਹ ਜੀ।